ਤੇ ਉਸ ਤਰ੍ਹਾਂ ਹੀ ਇਹ ਅਭਿਸ਼ਾਪ ਵੀ ਹੋ ਸਕਦਾ ਸੀਗਾ ਜਿਵੇਂ ਬੀਜੇਪੀ ਦੀ ਉਹਨਾਂ ਦੀ ਸੀਟਾਂ ਘੱਟ ਆਈਆਂ, ਕਿਉਂਕਿ ਉੱਥੇ ਇੰਨਾ ਸਕ੍ਰਿਪਟਡ ਹੈ ਨਹੀਂ ਸੀਗਾ ਕਿ ਜਿਵੇਂ ਜੋ ਉਸਦੇ ਮੂੰਹ 'ਚ ਆਇਆ ਉਹ ਬੋਲ ਗਿਆ, ਜੋ ਕਿ ਇੱਕ ਹਾਈਲੀ ਸਪਿਰਚੁਅਲ ਆਪਣੇ ਆਪ ਦੀ ਇਮੇਜ ਪ੍ਰੋਜੈਕਟ ਕਰਦਾ ਰਿਹਾ, ਉਹਨੇ ਉਹਦੀ ਅਸਲੀਅਤ ਬਾਹਰ ਆ ਗਈ। ਸ਼ੋਅ ਦਾ ਨਾਮ ਸੀ ਇੰਡੀਆਜ਼ ਗੌਟ ਲੇਟੈਂਟ ਤੇ ਉਹ ਸ਼ੋਅ ਹੋਸਟ ਕਰਦੇ ਨੇ ਜਾਂ ਉਸ ਦੇ ਪ੍ਰੋਡਿਊਸਰ ਨੇ ਸਮੇ ਰਾਇਨਾ। ਬਹੁਤ ਸਾਰੀਆਂ ਇਹੋ ਜਿਹੀਆਂ ਪਾਰਟੀਆਂ ਵੀ ਨੇ ਜੋ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਪਾਵਰ ਚ ਆਈਆਂ। ਉਹਨਾਂ ਨੇ ਈਵਨ ਆਪਣੀ ਮਦਰ ਦਾ ਇੱਕ ਪੋਡਕਾਸਟ ਕੀਤਾ, ਉਹਦੇ 'ਚ ਵੀ ਕਿਹਾ ਵੀ I am a very spiritual person. ਉਹਨਾਂ ਨੇ ਮਾਂ ਨੂੰ ਪੁੱਛਿਆ ਤਾਂ ਸ਼ੀ ਸੇਜ਼ ਕਿ ਹਾਂ, ਇਹ ਬੜੇ ਸਪਿਰਚੁਅਲ ਬੰਦੇ ਨੇ। ਉਸ ਲੈਵਲ ਤੱਕ ਜੋ ਅਸ਼ਲੀਲਤਾ ਦੀ ਹੱਦਾਂ ਉਹ ਪਾਰ ਕਰਦਾ ਹੈ। ਤੁਸੀਂ ਦੇਖੋ, ਉਸ ਫਾਰਮੈਟ 'ਚ ਕੰਟੈਸਟੈਂਟ ਆਉਂਦੇ ਨੇ ਜਿਨ੍ਹਾਂ ਨੂੰ ਬਹੁਤ ਹੀ ਭੱਦੇ ਤਰੀਕੇ ਨਾਲ ਜ਼ਲੀਲ ਕੀਤਾ ਜਾਂਦਾ ਹੈ ਕੁਝ ਜੱਜਿਸ ਵੱਲੋਂ। ਈਵਨ ਉਹਨਾਂ ਦੇ ਮਦਰ ਨੇ ਜਦੋਂ ਰਣਵੀਰ ਇਲਾਹਾਬਾਦੀਆ ਨੇ ਪੁੱਛਿਆ ਕਿ ਤੁਹਾਨੂੰ ਮੇਰੀ ਸਭ ਤੋਂ ਵਧੀਆ ਗੱਲਾਂ ਕੀ ਲੱਗੀਆਂ, ਤਾਂ ਸ਼ੀ ਸੇਜ਼ ਕਿ ਡਿਸਪਲਿਨ, ਤੇ ਮੈਨੂੰ ਇਹ ਵੀ ਅੱਛਾ ਲੱਗਦਾ ਕਿ ਮੇਰੀ ਪਰਵਰਿਸ਼ ਦੇ ਹਿਸਾਬ ਨਾਲ ਗਰੋ ਕੀਤਾ ਹੈ। ਜੋ ਉਹਨੇ ਬੋਲਿਆ ਉਹ ਆਪਣੇ ਜੋ ਸਮਾਜਿਕ ਜਾਂ ਆਪਣੇ ਇੱਕ ਪਾਰੰਪਰਿਕ ਹੱਦਾਂ ਨੂੰ ਪਾਰ ਕਰਦਾ ਹੋਇਆ ਕੰਟੈਂਟ ਸੀਗਾ। ਮੋਸਟ ਆਫ the time ਉਹ ਇਹ ਦਿਖਾਉਂਦੇ ਨੇ ਬੜੀਆਂ ਸਲੋ ਆਵਾਜ਼ਾਂ 'ਚ ਬੋਲ ਬੋਲ ਕੇ, ਬੜੇ ਸੋਹਣੇ ਚਿਹਰੇ ਬਣਾ ਕੇ, ਤੇ ਉਹ ਇਸ ਤਰ੍ਹਾਂ ਸ਼ੋਅ ਕਰਦੇ ਨੇ ਕਿ he is very spiritual person. Ranveer Allahbadia ਨੇ ਜੋ ਕੀਤਾ ਕਿ ਇੱਕ ਤਰ੍ਹਾਂ ਨਾਲ ਇੱਕ ਇਮੇਜ ਬਿਲਡ ਕਰ ਰਿਹਾ ਹੈ, ਮੂੰਹ ਉੱਪਰ ਨੂੰ ਕਰਕੇ ਬੋਲ ਰਿਹਾ ਹੈ, ਬੜਾ ਹੀ ਇੰਟੈਲੈਕਟ ਸ਼ੋਅ ਕਰ ਰਿਹਾ ਹੈ, ਹਨਾ, ਵਧੀਆ ਤਰੀਕੇ ਨਾਲ ਆਪਣੇ ਆਪ ਨੂੰ ਪੇਸ਼ ਕਰਦਾ ਰਿਹਾ ਹੁਣ ਤੱਕ। ਤੇ ਈਵਨ ਸਾਡੇ ਪ੍ਰਾਈਮ ਮਿਨਿਸਟਰ ਤੋਂ ਅਵਾਰਡ ਵਿਨਰ ਵੀ ਹੈ ਕਿ ਬਹੁਤ ਹੀ ਅੱਛੇ, ਬਹੁਤ ਹੀ ਹਾਈ ਲੈਵਲ ਦਾ ਇੱਕ ਯੂਟਿਊਬਰ ਗਿਣਿਆ ਜਾਂਦਾ ਹੈ, ਮਤਲਬ ਟੌਪ ਮੋਸਟ ਇੰਡੀਆ ਦੇ ਯੂਟਿਊਬਰ ਚੋਂ he is one among them. ਉਸ ਵਿੱਚ ਉਹ ਬੰਦੇ ਨੇ ਇਹ ਗੱਲ ਨਹੀਂ ਕਹੀ ਕਿ ਮੇਰੀ ਅਸਲੀਅਤ ਬਾਹਰ ਆ ਗਈ ਹੈ ਜਾਂ ਤੁਸੀਂ ਲੋਕਾਂ ਨੇ ਸਾਰੀ ਮੇਰੀ ਅਸਲੀਅਤ ਦੇਖੀ। ਜਦੋਂ ਅਸੀਂ ਵੰਡਣ ਲੱਗੇ, ਸਾਨੂੰ ਉਸ ਟਾਈਮ ਪਤਾ ਲੱਗਿਆ ਕਿ ਵੀ ਹਿਸ ਨੇਮ is this. ਤੋ ਦੇਖੋ, ਇੱਕ ਬੰਦਾ ਇਹ ਪੂਰਾ ਆਪਣਾ ਨਾਮ, ਆਪਣੀ ਇਮੇਜ ਫੇਕ ਬਣਾ ਕੇ ਕੁਝ ਵੀ ਕ੍ਰੀਏਟ ਕਰ ਰਿਹਾ। ਜਿਵੇਂ ਸੋਸ਼ਲ ਮੀਡੀਆ ਜ਼ਿਆਦਾ ਹਾਵੀ ਹੋ ਗਿਆ ਤਾਂ ਅੱਜ ਦੀ ਡੇਟ 'ਚ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਚੈਨਲਸ ਨੂੰ ਕੋਈ ਬਹੁਤੇ ਲੋਕ ਦੇਖਦੇ ਹੋਣਗੇ। ਧਰੁਵ ਰਾਠੀ ਜਾਂ ਹੋਰ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਆਈਆਂ, ਉਹਨਾਂ ਨੇ ਸਰਕਾਰ ਪਲਟਣ ਤੱਕ ਦੀ ਨੌਬਤ ਲਿਆਤੀ ਸੀ। ਬੇਸਿਕਲੀ ਉਹਨਾਂ ਦਾ ਟਾਰਗੇਟ ਹੁੰਦਾ ਜੋ ਉੱਥੇ ਕੰਟੈਸਟ ਕੰਟੈਸਟੈਂਟ ਆਇਆ ਉਹਦੀ ਆਪਾਂ ਬੇਇੱਜ਼ਤੀ ਕਰਨੀ ਹੈ। ਉਹ ਸੋਸ਼ਲ ਮੀਡੀਆ ਇੱਕ ਵਰਦਾਨ ਵੀ ਹੈ ਤੇ ਇੱਕ ਸ਼ਰਾਪ ਵੀ ਹੈ। ਕੰਟਰੋਵਰਸ਼ੀਅਲ ਚੀਜ਼ਾਂ ਕਿਉਂ ਜ਼ਿਆਦਾ ਵਿਕਦੀਆਂ? ਕਿਉਂਕਿ ਉਹ ਬੇਇੱਜ਼ਤੀ ਵਾਲਾ ਹੀ ਕੰਮ ਹੁੰਦਾ, ਉਹ ਬੇਇੱਜ਼ਤੀ ਉਹ ਵਿਕ ਰਹੀ ਹੁੰਦੀ ਹੈ ਸਾਰੀ, ਜਿਸ ਨਾਲ ਸਾਰੇ ਮੁਲਕ 'ਚ ਇੱਕ ਤਰ੍ਹਾਂ ਦਾ ਹੰਗਾਮਾ ਮਚ ਗਿਆ। With great power comes great responsibility. ਜੋ ਤੁਹਾਨੂੰ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ, ਕੀ ਉਹ ਸੱਚ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸ਼ਾਇਦ ਯਾਦ ਹੋਊਗਾ ਸਪਾਈਡਰਮੈਨ ਮੂਵੀ ਜਦੋਂ ਜਿਹੜੀਆਂ ਪਹਿਲੀਆਂ ਸਟਾਰਟਿੰਗ ਵਾਲੀਆਂ ਇੱਕ ਦੋ ਸੀਕੁਅਲ ਬਣੇ ਸੀ, ਉਹਨਾਂ 'ਚ ਇੱਕ ਵਾਰੀ ਅੰਕਲ ਬੈਨ ਦੀ ਡੈਥ ਹੁੰਦੀ ਹੈ। ਉਹ ਡੈਥ ਦੇ ਟਾਈਮ ਇੱਕ ਗੱਲ ਕਹਿੰਦੇ ਨੇ, "With great power comes great responsibility." ਸੋ ਮੈਂ ਅੱਜ ਦੀ ਵੀਡੀਓ ਤੁਹਾਡੇ ਨਾਲ ਇਸੇ ਮੁੱਦੇ ਤੇ ਚਰਚਾ ਕਰੂੰਗਾ ਜੋ ਇੱਕ ਰੀਸੈਂਟ ਕੇਸ ਹੋਇਆ ਹੈ ਰਣਵੀਰ ਇਲਾਹਾਬਾਦੀ ਦਾ। ਆਓ ਆਪਾਂ ਅੱਜ ਉਸ ਤੇ ਦੋ ਚਾਰ ਵਿਚਾਰ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਆਈਏ। ਸੋਸ਼ਲ ਮੀਡੀਆ ਇੱਕ ਪਾਵਰ ਵੀ ਹੈ। ਮੇਰੇ ਵਰਗਾ ਇੱਕ ਆਮ ਇਨਸਾਨ ਜੋ ਕਦੇ ਸੋਚ ਵੀ ਨਹੀਂ ਸਕਦਾ ਕਿ ਕਿਸੇ ਚੈਨਲ ਤੇ ਜਾ ਕੇ ਕੋਈ ਗੱਲਬਾਤ ਕਰੂਗਾ ਜਾਂ ਆਪਣੇ ਵਿਚਾਰ ਪ੍ਰਗਟ ਕਰ ਸਕੂਗਾ, ਸਾਡੇ ਵਰਗੇ ਆਮ ਜਾਂ ਇੱਕ ਸਧਾਰਨ ਇਨਸਾਨਾਂ ਨੂੰ ਸਾਨੂੰ ਇੱਕ ਮੌਕਾ ਮਿਲਿਆ ਸੋਸ਼ਲ ਮੀਡੀਆ, ਜੋ ਕਿ ਇੱਕ ਬਹੁਤ ਵੱਡੀ ਪਾਵਰ ਬਣ ਕੇ ਉੱਭਰਿਆ। ਆਪਾਂ ਰੀਸੈਂਟ ਸਮਿਆਂ 'ਚ ਦੇਖਿਆ ਕਿ ਕਿਸ ਤਰ੍ਹਾਂ ਇਹ ਕਿਹਾ ਜਾਂਦਾ ਹੈ ਕਿ ਜਿਵੇਂ ਧਰੁਵ ਰਾਠੀ ਜਾਂ ਹੋਰ ਉਹਨਾਂ ਦੀ ਜਿਹੜੀਆਂ ਵੀਡੀਓਜ਼ ਆਈਆਂ, ਉਹਨਾਂ ਨੇ ਸਰਕਾਰ ਪਲਟਣ ਤੱਕ ਦੀ ਨੌਬਤ ਲਿਆਤੀ ਸੀ। ਬਹੁਤ ਸਾਰੀਆਂ ਇਹੋ ਜਿਹੀਆਂ ਪਾਰਟੀਆਂ ਵੀ ਨੇ ਜੋ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਪਾਵਰ ਚ ਆਈਆਂ। ਤਾਂ ਇਸ ਇਹਨਾਂ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਇਸ ਚੀਜ਼ ਨੂੰ ਪਛਾਣਿਆ ਗਿਆ, ਇਸ ਚੀਜ਼ ਨੂੰ ਇੱਕ ਐਜ਼ ਅ ਰਿਕਗਨੀਸ਼ਨ ਮਿਲੀ ਕਿ ਹਾਂ, social media is a big power. ਹੁੰਦਾ ਕੀ ਸੀ ਅੱਗੇ, ਜੋ ਆਪਣੇ ਚੈਨਲ ਹੁੰਦੇ ਸੀਗੇ, ਜਿਵੇਂ ਨੈਸ਼ਨਲ ਡੀਡੀ ਨੈਸ਼ਨਲ ਹੋ ਗਏ ਜਾਂ ਜਾਂ ਫਿਰ ਜਿਹੜੇ ਆਪਣੇ ਕੋਈ ਪ੍ਰਾਈਵੇਟ ਕੰਪਨੀਆਂ ਦੇ ਅਲੱਗ-ਅਲੱਗ ਤਰ੍ਹਾਂ ਦੇ ਚੈਨਲ ਸੀਗੇ, ਉਹ ਚੈਨਲਸ ਇੱਕ ਤਰ੍ਹਾਂ ਨਾਲ ਇੱਕ ਸਮਾਜ ਕ੍ਰੀਏਸ਼ਨ ਦੇ ਵੀ ਜਾਂ ਸਮਾਜ ਬਿਲਡਿੰਗ ਦੇ ਇੱਕ ਕੰਮ ਅਦਾ ਕਰਦੇ ਸੀ, ਇੱਕ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਸੀਗੇ। ਬਟ ਲੇਟਰ ਔਨ ਜਿਵੇਂ ਸੋਸ਼ਲ ਮੀਡੀਆ ਜ਼ਿਆਦਾ ਹਾਵੀ ਹੋ ਗਿਆ, ਤਾਂ ਅੱਜ ਦੀ ਡੇਟ 'ਚ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਚੈਨਲਸ ਨੂੰ ਕੋਈ ਬਹੁਤੇ ਲੋਕ ਦੇਖਦੇ ਹੋਣਗੇ। ਹਰੇਕ ਦੇ ਹੱਥ 'ਚ ਫੋਨ ਹੈ, ਤਾਂ YouTube ਤੇ ਬੈਠ ਕੇ ਜੋ ਉਸਦੇ ਇੰਟਰਸਟ ਦਾ ਫੀਲਡ ਹੈ ਉਹਨੂੰ ਸਰਚ ਕਰ ਲੈਂਦੇ ਨੇ ਤੇ ਉਹਦੇ ਤੇ ਵੀਡੀਓਜ਼ ਦੇਖ ਲੈਂਦੇ ਨੇ। ਜਾਂ ਈਵਨ ਜੇ ਤੁਸੀਂ ਤੁਹਾਡੇ ਘਰ 'ਚ ਕੋਈ ਛੋਟੀ ਮੋਟੀ ਕੋਈ ਪ੍ਰੋਬਲਮ ਹੈ, ਕੋਈ ਜਿਵੇਂ ਇਕਵਿਪਮੈਂਟਸ ਦੀ ਗੱਲ ਕਰੀਏ, ਜਿਵੇਂ ਮਾਈਕ੍ਰੋਵੇਵ ਹੋ ਗਿਆ ਜਾਂ ਹੋਰ ਕੋਈ ਕੋਈ ਐਰਰ ਆ ਰਿਹਾ, ਤਾਂ ਆਪਾਂ ਪ੍ਰੈਫਰੇਬਲੀ ਅੱਜ ਦੀ ਡੇਟ 'ਚ ਆਪਾਂ ਪ੍ਰੈਫਰੇਬਲੀ ਇਸ 'ਚ ਜਾਣ ਦੀ ਬਜਾਏ ਕਿ ਆਪਾਂ ਉਹਦਾ ਕੋਈ ਮੈਨੂਅਲ ਪੜ੍ਹੀਏ, ਆਪਾਂ ਯੂਜੂਅਲੀ YouTube ਖੋਲ੍ਹਦੇ ਹਾਂ ਤੇ ਉਸ 'ਚ ਉਸ ਦੀ ਸਾਰੀ ਵੀਡੀਓਗ੍ਰਾਫੀ ਦੇਖ ਲੈਂਦੇ ਹਾਂ, ਜਿਹਦੇ ਨਾਲ ਆਪਾਂ ਨੂੰ ਉਸਦੀ ਮੈਨੇਜਮੈਂਟ ਦੀ ਸਮਝ ਵੀ ਆ ਜਾਂਦੀ ਹੈ, ਉਸ ਜਿਸ ਦੇ ਨਾਲ ਆਪਾਂ ਉਸ ਪ੍ਰੋਬਲਮ ਨੂੰ ਰੈਕਟੀਫਾਈ ਕਰ ਲੈਂਦੇ ਹਾਂ। ਸੋ ਇਸ ਤਰ੍ਹਾਂ ਨਾਲ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਬਹੁਤ ਯੂਜ਼ਫੁਲ ਚੀਜ਼ ਹੈ, ਕਿਉਂਕਿ ਜੇ ਆਪਾਂ ਉਹ ਬ੍ਰੌਡਕਾਸਟਿੰਗ ਚੈਨਲਸ ਦੇਖਦੇ ਤਾਂ ਆਪਾਂ ਇਹੋ ਜਿਹੀਆਂ ਪ੍ਰੋਬਲਮ ਨੂੰ ਸੌਰਟ ਆਊਟ ਨਾ ਕਰ ਪਾਉਂਦੇ ਜਾਂ ਉਹਨਾਂ ਦੇ ਸੋਲੂਸ਼ਨ ਨਾ ਲੱਭ ਪਾਉਂਦੇ। ਬਟ ਸੋਸ਼ਲ ਮੀਡੀਆ ਦੇ ਨੁਕਸਾਨ ਵੀ ਬਹੁਤ ਜ਼ਿਆਦਾ ਨੇ, ਕਿਉਂਕਿ ਆਪਾਂ ਥੋੜ੍ਹੀ ਹੁਣ ਇਹ ਆਪਣੇ ਜ਼ਿਹਨ 'ਚ ਇੱਕ ਸਮਝ ਚਾਹੀਦੀ ਹੈ ਕਿ ਜਦੋਂ ਅਸੀਂ ਸੋਸ਼ਲ ਮੀਡੀਆ ਤੋਂ ਦੇਖ ਕੇ ਇੰਪ੍ਰੈਸ ਹੁੰਦੇ ਹਾਂ ਜਾਂ ਸੋਸ਼ਲ ਮੀਡੀਆ ਨੂੰ ਫੋਲੋ ਕਰਕੇ ਆਪਾਂ ਕਿਸੇ ਬੰਦੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਆਪਾਂ ਫੋਲੋ ਕਰਦੇ ਹਾਂ ਤੇ ਆਪਾਂ ਸੋਚਦੇ ਹਾਂ ਕਿ ਉਹ ਇਦਾਂ ਦਾ ਹੀ ਹੋਊਗਾ, ਤਾਂ ਆਪਾਂ ਇੱਕ ਬਹੁਤ ਵੱਡੇ ਭਰਮ 'ਚ ਚਲੇ ਜਾਂਦੇ ਹਾਂ। ਸੋ ਸੋਸ਼ਲ ਮੀਡੀਆ ਇੱਕ ਵਰਦਾਨ ਵੀ ਹੈ ਤੇ ਇੱਕ ਸ਼ਰਾਪ ਵੀ ਹੈ। ਹੁਣ ਸ਼ਰਾਪ ਇਸ ਤਰ੍ਹਾਂ ਹੈ ਕਿ ਬਹੁਤ ਸਾਰੇ ਲੋਕ ਬਹੁਤ ਕੁਝ ਗਲਤ, ਫਰਾਡ ਤੇ ਧੋਖਾਧੜੀ ਕਰਨ ਦਾ ਕੰਮ ਕਰਦੇ ਨੇ। ਹੁਣ ਆਪਾਂ ਇੱਕ ਛੋਟੀ ਜਿਹੀ ਹੋਰ ਐਗਜ਼ਾਮਪਲ ਲਈਏ, ਜਿਵੇਂ ਇਹੀ ਜਿਹੜਾ social media C, that could be a ਵਰਦਾਨ ਫॉर ਕਾਂਗਰਸ ਜਾਂ ਦੂਸਰੀਆਂ ਪਾਰਟੀਆਂ ਲਈ ਜਿਹੜੀ ਹੁਣ ਪਿੱਛੇ ਜਿਹੇ ਇਲੈਕਸ਼ਨ ਲੰਘ ਕੇ ਗਈ ਹੈ, ਤੇ ਉਸ ਤਰ੍ਹਾਂ ਹੀ ਇਹ ਅਭਿਸ਼ਾਪ ਵੀ ਹੋ ਸਕਦਾ ਸੀਗਾ, ਜਿਵੇਂ ਬੀਜੇਪੀ ਜੇ ਉਹਨਾਂ ਦੀ ਸੀਟਾਂ ਘੱਟ ਆਈਆਂ। ਸੋ ਇਹਦੇ ਪ੍ਰੋਜ਼ ਐਂਡ ਕੌਨਸ ਨਾਲ ਨਾਲ ਚੱਲਦੇ ਨੇ। ਸੋ ਦੋਸਤੋ, ਹੁਣ ਆਪਾਂ ਅੱਜ ਜੋ ਮੇਰਾ ਮੇਨ ਮਕਸਦ ਹੈ ਇਸ ਵੀਡੀਓ ਨੂੰ ਬਣਾਉਣ ਦਾ, ਉਹ ਸਿਰਫ ਇੱਕ ਇੰਨਾ ਕੁ ਸੀਗਾ ਕਿ ਆਪਾਂ ਇੱਕ ਆਪਣੇ ਆਪ ਨੂੰ ਜਿਹੜੇ ਜਿਹੜੇ ਚਾਹੇ ਸੋਸ਼ਲ ਮੀਡੀਆ 'ਚ ਹੀ ਬੰਦੇ ਕੰਮ ਕਰ ਰਹੇ ਨੇ, ਵਿਅਕਤੀ ਵਿਸ਼ੇਸ਼ ਜੋ ਸੋਸ਼ਲ ਮੀਡੀਆ ਤੇ ਕੰਮ ਕਰ ਰਹੇ ਨੇ, ਕੀ ਸਾਡੀ ਕੋਈ ਰਿਸਪੌਂਸਿਬਿਲਿਟੀ ਬਣਦੀ ਹੈ? ਜਿਵੇਂ ਹੁਣ ਮੈਂ ਪਹਿਲਾ ਕੋਟ ਕਿਹਾ, "With great power comes great responsibility." ਕੀ ਸਾਡੀ ਕੋਈ ਐਥੀਕਲੀ ਜਾਂ ਸਮਾਜ ਦੇ ਪ੍ਰਤੀ ਸਾਡੀ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਜੋ ਕੰਟੈਂਟ ਕ੍ਰੀਏਟ ਕਰ ਰਹੇ ਹਾਂ ਉਹ ਸਮਾਜਿਕ ਭਲੇ ਵਾਸਤੇ ਹੋਵੇ ਜਾਂ ਕੋਈ ਐਂਟਰਟੇਨਮੈਂਟ ਵਾਸਤੇ ਹੋਵੇ? ਤੇ ਹਰ ਚੀਜ਼ ਦਾ ਇੱਕ ਮਿਆਰ ਹੋਣਾ ਚਾਹੀਦਾ ਹੈ। ਹੁਣ ਪਿੱਛੇ ਜਿਹੇ ਚਰਚਾ 'ਚ ਇੱਕ ਇਨਸੀਡੈਂਟ ਆਇਆ ਕਿ ਇੱਕ ਬਹੁਤ ਹੀ ਫੇਮਸ ਯੂਟਿਊਬਰ ਨੇ ਰਣਵੀਰ ਅਲਾਹਾਬਾਦੀਆ, ਉਹਨਾਂ ਦਾ ਬੀਅਰ ਬਾਈਸੈਪਸ ਦੇ ਨਾਮ ਤੇ ਇੱਕ ਬਹੁਤ ਅੱਛਾ ਸ਼ੋਅ ਚੱਲਦਾ ਹੈ। ਉਸ ਤੋਂ ਜ਼ਿਆਦਾਤਰ ਪੋਡਕਾਸਟ ਕਰਦੇ ਨੇ, ਅਲੱਗ-ਅਲੱਗ ਖਿੱਤਿਆਂ ਤੋਂ, ਅਲੱਗ-ਅਲੱਗ ਵਰਗਾਂ ਤੋਂ, ਅਲੱਗ-ਅਲੱਗ ਕਾਰੋਬਾਰਾਂ ਤੋਂ ਉਹ ਉੱਥੇ ਆਪਣੇ ਗੈਸਟ ਨੂੰ ਬੁਲਾਉਂਦੇ ਨੇ ਤੇ ਉਹਨਾਂ ਨਾਲ ਘੰਟੇ ਡੇਢ ਦੀ ਚਰਚਾ ਕਰਦੇ ਨੇ। ਉਹ ਇੰਨੇ ਖਿਆਤੀ ਪ੍ਰਾਪਤ ਨੇ ਕਿ ਉਹਨਾਂ ਦਾ ਉਹਨਾਂ ਕੋਲ ਈਵਨ ਆਪਣੇ ਇਸ ਟਾਈਮ ਸੈਂਟਰ ਦੇ ਕਈ ਮਿਨਿਸਟਰਸ ਵੀ ਆਪਣੀ ਇੰਟਰਵਿਊਜ਼ ਦੇ ਚੁੱਕੇ ਨੇ। ਈਵਨ ਇਹ ਵੀ ਕਿਹਾ ਜਾਂਦਾ ਸੀਗਾ ਕਿ ਉਹ ਵੈਰੀ ਸੂਨ ਸ਼ਾਇਦ ਮੋਦੀ ਸਾਹਿਬ ਦੇ ਵੀ ਉਹ ਇੰਟਰਵਿਊ ਲੈ ਰਹੇ ਹੋਣਗੇ। ਮੋਸਟ ਆਫ the time ਉਹ ਇਹ ਦਿਖਾਉਂਦੇ ਨੇ ਬੜੀਆਂ ਸਲੋ ਆਵਾਜ਼ਾਂ 'ਚ ਬੋਲ ਬੋਲ ਕੇ, ਬੜੇ ਸੋਹਣੇ ਚਿਹਰੇ ਬਣਾ ਕੇ, ਤੇ ਉਹ ਇਸ ਤਰ੍ਹਾਂ ਸ਼ੋਅ ਕਰਦੇ ਨੇ ਕਿ he is very spiritual person. ਉਹਨਾਂ ਨੇ ਈਵਨ ਆਪਣੀ ਮਦਰ ਦਾ ਇੱਕ ਪੋਡਕਾਸਟ ਕੀਤਾ, ਉਹਦੇ 'ਚ ਵੀ ਕਿਹਾ ਵੀ I am a very spiritual person. ਉਹਨਾਂ ਨੇ ਮਾਂ ਨੂੰ ਪੁੱਛਿਆ ਤਾਂ ਸ਼ੀ ਸੇਜ਼ ਕਿ ਹਾਂ, ਇਹ ਬੜੇ ਸਪਿਰਚੁਅਲ ਬੰਦੇ ਨੇ ਤੇ ਇਹ ਬੜੇ ਸਪਿਰਚੁਅਲ ਵਿਅਕਤੀ ਹੈ ਤੇ that's the main thing I like in him. Even ਉਹਨਾਂ ਦੇ ਮਦਰ ਨੇ ਜਦੋਂ ਰਣਵੀਰ ਇਲਾਹਾਬਾਦੀਆ ਨੇ ਪੁੱਛਿਆ ਕਿ ਤੁਹਾਨੂੰ ਮੇਰੀ ਸਭ ਤੋਂ ਵਧੀਆ ਗੱਲਾਂ ਕੀ ਲੱਗੀਆਂ, ਤਾਂ ਸ਼ੀ ਸੇਜ਼ ਕਿ ਡਿਸਪਲਿਨ, ਤੇ ਮੈਨੂੰ ਇਹ ਵੀ ਅੱਛਾ ਲੱਗਦਾ ਤੂੰ ਮੇਰੀ ਪਰਵਰਿਸ਼ ਦੇ ਹਿਸਾਬ ਨਾਲ ਗਰੋ ਕੀਤਾ ਹੈ। ਬਟ ਇੱਕ ਰੀਸੈਂਟ ਸ਼ੋਅ 'ਚ ਉਹਨਾਂ ਨੂੰ ਐਜ਼ ਅ ਗੈਸਟ ਬੁਲਾਇਆ ਗਿਆ ਤੇ ਉੱਥੇ ਉਹਨਾਂ ਨੇ ਕੁਛ ਇਹੋ ਜਿਹੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਿਸ ਨਾਲ ਸਾਰੇ ਮੁਲਕ 'ਚ ਇੱਕ ਤਰ੍ਹਾਂ ਦਾ ਹੰਗਾਮਾ ਮਚ ਗਿਆ। ਸ਼ੋਅ ਦਾ ਨਾਮ ਸੀ ਇੰਡੀਆਜ਼ ਗੌਟ ਲੇਟੈਂਟ ਤੇ ਉਹ ਸ਼ੋਅ ਹੋਸਟ ਕਰਦੇ ਨੇ ਜਾਂ ਉਸ ਦੇ ਪ੍ਰੋਡਿਊਸਰ ਨੇ ਸਮੇ ਰਾਇਨਾ। ਦੋਸਤੋ, ਮੈਂ ਇਹ ਨਹੀਂ ਕਹੂੰਗਾ ਕਿ ਕੋਈ ਆਪਾਂ ਆਪਾਂ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰ ਕਰ ਸਕਦੇ, ਜੋ ਹਰੇਕ ਬੰਦੇ ਦਾ ਆਪਣਾ ਇੱਕ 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 ਜੈਨਰ ਹੈ, ਇੱਕ ਉਹਦਾ ਇੱਕ ਫੀਲਡ ਹੈ, ਉਸ ਦੀ ਜਿਸ ਚੀਜ਼ ਜੋ ਮਹਾਰਤ ਹੈ ਉਹ ਬੰਦਾ, ਕਿਉਂਕਿ YouTube ਇੱਕ ਓਪਨ ਪਲੇਟਫਾਰਮ ਹੈ, ਤੁਸੀਂ ਆਪਣੇ ਫੀਲਡ ਦੀ ਮਹਾਰਤ ਦੇ ਮੁਤਾਬਿਕ ਤੁਸੀਂ ਆਪਣੀ ਕੋਈ ਵੀ ਵੀਡੀਓਜ਼ ਜਾਂ ਤੁਸੀਂ ਆਪਣਾ ਕੰਟੈਂਟ ਕ੍ਰੀਏਟ ਕਰ ਸਕਦੇ ਹੋ। ਬਟ ਉਸ 'ਚ ਮੋਸਟਲੀ ਜੋ ਮੈਂ ਅੱਜ ਤੱਕ ਆਬਜ਼ਰਵ ਕਰਿਆ, ਬਹੁਤ ਹੀ ਭੱਦੀ ਸ਼ਬਦਾਵਲੀ, ਬਹੁਤ ਹੀ ਲੋ ਲੈਵਲ ਦੀ, ਜਿਹਨੂੰ ਡਾਰਕ ਕਾਮੇਡੀ ਜਾਂ ਜਾਂ ਡਾਰਕ ਹਿਊਮਰ ਵੀ ਕਹਿ ਦਿੰਦੇ ਨੇ, ਉਸ ਲੈਵਲ ਤੱਕ ਜੋ ਅਸ਼ਲੀਲਤਾ ਦੀ ਹੱਦਾਂ ਉਹ ਪਾਰ ਕਰਦਾ ਹੈ। ਉਸ ਤੁਸੀਂ ਦੇਖੋ, ਉਸ ਫਾਰਮੈਟ 'ਚ ਕੰਟੈਸਟੈਂਟ ਆਉਂਦੇ ਨੇ ਜਿਨ੍ਹਾਂ ਨੂੰ ਬਹੁਤ ਹੀ ਭੱਦੇ ਤਰੀਕੇ ਨਾਲ ਜ਼ਲੀਲ ਕੀਤਾ ਜਾਂਦਾ ਹੈ ਕੁਝ ਜੱਜਿਸ ਵੱਲੋਂ, ਔਰ ਜੱਜਿਸ ਦੀ ਬੋਲਣ ਦੀ ਕੋਈ ਸੀਮਾ ਨਹੀਂ ਹੁੰਦੀ। ਮੋਸਟਲੀ ਉਹ ਜੇ ਤੁਸੀਂ ਕਹੋ ਇੱਕ ਸਰਟਨ ਏਜ ਤੋਂ ਉੱਪਰ ਦੇ ਜਾਂ ਸਰਟਨ ਏਜ ਤੋਂ ਥੱਲੇ ਦੇ ਤਾਂ ਉਸ 'ਚ ਅਲਾਉਡ ਵੀ ਨਹੀਂ ਹੁੰਦੇ ਜਾਂ they don't prefer watching that. So ਉਸ 'ਚ ਇਸ ਵਿਅਕਤੀ ਨੇ ਜੋ ਕਿ ਬਹੁਤ ਸਪਿਰਚੁਅਲ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਆਪ ਨੂੰ ਪੇਸ਼ ਕਰਦਾ ਰਿਹਾ ਹੁਣ ਤੱਕ, ਤੇ ਈਵਨ ਸਾਡੇ ਪ੍ਰਾਈਮ ਮਿਨਿਸਟਰ ਤੋਂ ਅਵਾਰਡ ਵਿਨਰ ਵੀ ਹੈ ਕਿ ਬਹੁਤ ਹੀ ਅੱਛੇ, ਬਹੁਤ ਹੀ ਹਾਈ ਲੈਵਲ ਦਾ ਇੱਕ ਯੂਟਿਊਬਰ ਗਿਣਿਆ ਜਾਂਦਾ ਹੈ, ਮਤਲਬ ਟੌਪ ਮੋਸਟ ਇੰਡੀਆ ਦੇ ਯੂਟਿਊਬਰ ਚੋਂ he is one among them. ਉਹਨੇ ਜੋ ਸ਼ਬਦਾਵਲੀ ਬੋਲੀ, ਉਹਨੇ ਕਿਸੇ ਫੋਰਨ ਦੇ ਰੀਲ ਤੋਂ ਚੱਕੀ ਸੀ ਜਾਂ ਫੋਰਨ ਦੇ ਕਿਸੇ ਸ਼ੋਅ ਤੋਂ ਚੁੱਕੀ ਸੀ, ਜਿਸ ਵਿੱਚ ਉਹਨੇ ਆਪਣੇ ਪੇਰੈਂਟਸ ਨੂੰ ਇਨਵੋਲਵ ਕਰਕੇ ਕੋਈ ਸ਼ਬਦਾਵਲੀ ਬੋਲੀ ਜੋ ਕਿ ਅਸੀਂ ਨਹੀਂ ਚਾਹਾਂਗੇ ਇਸ ਚੈਨਲ ਤੇ ਅਸੀਂ ਕੁਝ ਉਹਦੇ ਬਾਰੇ ਕਹੀਏ, ਅਸੀਂ ਦਿਖਾ ਵੀ ਨਹੀਂ ਸਕਦੇ। ਬਟ ਜੋ ਉਹਨੇ ਬੋਲਿਆ ਉਹ ਆਪਣੇ ਜੋ ਸਮਾਜਿਕ ਜਾਂ ਆਪਣੇ ਇੱਕ ਪਾਰੰਪਰਿਕ ਹੱਦਾਂ ਨੂੰ ਪਾਰ ਕਰਦਾ ਹੋਇਆ ਕੰਟੈਂਟ ਸੀ। ਹੁਣ ਇਸ 'ਚ ਜਿਹੜੀ ਮੇਨ ਚੀਜ਼ ਮੈਂ ਤੁਹਾਡੇ ਨਾਲ ਡਿਸਕਸ ਕਰਨੀ ਚਾਹ ਰਿਹਾ ਸੀਗਾ, ਉਹ ਇਹ ਸੀ ਕਿ ਉਹ ਬੰਦਾ, ਉਸ ਤੋਂ ਬਾਅਦ ਉਸ ਬੰਦੇ ਨੇ ਆਨਲਾਈਨ ਜਾ ਕੇ ਇੱਕ ਵੀਡੀਓ ਬਣਾ ਕੇ ਸਭ ਤੋਂ ਮਾਫੀ ਮੰਗੀ ਕਿ ਮੇਰਾ ਇਹ ਫੀਲਡ ਨਹੀਂ ਹੈ, ਮੈਂ ਕਾਮੇਡੀ ਲਈ ਬਣਿਆ ਨਹੀਂ ਹਾਂ ਤੇ ਮੇਰੇ ਕੋਲ ਗਲਤੀ ਹੋ ਗਈ ਹੈ। ਉਸ ਵਿੱਚ ਉਹ ਬੰਦੇ ਨੇ ਇਹ ਗੱਲ ਨਹੀਂ ਕਹੀ ਕਿ ਮੇਰੀ ਅਸਲੀਅਤ ਬਾਹਰ ਆ ਗਈ ਹੈ ਜਾਂ ਤੁਸੀਂ ਲੋਕਾਂ ਨੇ ਸਾਰੀ ਮੇਰੀ ਅਸਲੀਅਤ ਦੇਖੀ। ਦੇਖੋ, ਯੂਜੂਅਲੀ ਜਿਵੇਂ ਹੁਣ ਮੈਂ ਆ ਆ ਜੋ ਸ਼ੋਅ ਕਰ ਰਿਹਾ, ਮੈਂ ਇੱਕ ਟੌਪਿਕ ਲੈ ਕੇ ਉਸ ਤੇ ਸਟੱਡੀ ਕਰਕੇ, ਉਸ 'ਚ ਕਮੀਆਂ ਪੇਸ਼ੀਆਂ ਲੱਭ ਕੇ ਮੈਂ ਇਹ ਤੁਹਾਡੇ ਨਾਲ ਡਿਸਕਸ ਕਰ ਰਿਹਾ ਵੀ ਉਸ ਉਸ ਸ਼ਖਸ ਨੇ ਉੱਥੇ ਕੀ ਬੋਲਿਆ, which is not advisable, which is not acceptable from any angle of the society. ਤੁਹਾਨੂੰ ਕੋਈ ਹੱਕ ਨਹੀਂ ਹੈ ਕਿ ਤੁਸੀਂ ਉਹ ਇਹੋ ਜਿਹੀ ਜੋ ਤੁਹਾਡੀ ਮਾਨਸਿਕਤਾ ਹੈ ਉਹਦਾ ਇੱਕ ਤਰ੍ਹਾਂ ਨਾਲ ਬਖਾਨ ਕਰਦੇ ਤੁਰੇ ਫਿਰੋ। ਸੋ ਹੁਣ ਮੈਂ ਇੱਕ ਤਰ੍ਹਾਂ ਨਾਲ ਤੁਸੀਂ ਇਹ ਕਹਿ ਸਕਦੇ ਹੋ ਵੀ ਕੋਈ ਸਕ੍ਰਿਪਟਡ ਗੱਲ ਕਰ ਰਿਹਾ। ਇਹਦਾ ਮਤਲਬ ਮੋਸਟ ਆਫ the time ਜਦੋਂ ਉਹ ਗੱਲ ਕਰਦਾ ਸੀ ਪੋਡਕਾਸਟ ਦੇ ਵਿੱਚ ਜਾਂ ਕਿਤੇ ਵੀ, ਉਹ ਇੱਕ ਸਕ੍ਰਿਪਟਡ ਕੰਟੈਂਟ ਹੁੰਦਾ ਸੀਗਾ ਜਿਹਨੂੰ ਕਿ ਉਹ ਬੜਾ ਆਪਣੇ ਆਪ ਨੂੰ ਛੁਪਾ ਕੇ ਰੱਖਦਾ ਸੀਗਾ, ਜਸਟ ਇੱਕ ਆਪਣੀ ਇੱਕ ਇਮੇਜ ਪ੍ਰੋਜੈਕਟ ਕਰਦਾ ਸੀਗਾ। ਜਿਵੇਂ ਕਿ ਯੂਜੂਅਲੀ ਜਿੰਨੇ ਵੀ ਵੱਡੇ ਯੂਟਿਊਬਰ ਨੇ ਜਾਂ ਐਕਟਰ ਨੇ, ਉਹ ਇੱਕ ਪੀਆਰ ਟੀਮ ਰੱਖਦੇ ਨੇ, ਜਿਹੜੀ ਪੀਆਰ ਟੀਮ ਉਹਨਾਂ ਦਾ ਸਾਰਾ ਉਹਨਾਂ ਦੀ ਇੱਕ ਇਮੇਜ ਬਿਲਡਿੰਗ ਕਰਦੀ ਹੈਗੀ। ਉਹਦੇ ਬਿਹਾਫ ਤੇ ਉਹਨਾਂ ਨੂੰ ਕੰਮ ਮਿਲਦਾ, ਉਹਦੇ ਬਿਹਾਫ ਤੇ ਉਹਨਾਂ ਨੂੰ ਉਹਦੇ ਬਿਹਾਫ ਤੇ ਹੀ ਉਹ ਉਹਨਾਂ ਦੇ ਰੋਲ ਸਿਲੈਕਟ ਕਰਦੇ ਨੇ। ਹੁਣ ਇਹ ਜੋ ਸ਼ੋਅ ਸੀ, ਇਹ ਇੱਕਦਮ ਨਾਲ ਆਪਾਂ ਕਹਿ ਸਕਦੇ ਹਾਂ ਕਿ ਪ੍ਰੌਮਪਟ ਤੁਸੀਂ ਕੁਝ ਵੀ ਬੋਲਣਾ ਹੈ, ਤੁਸੀਂ ਇੱਥੇ ਉਹਨਾਂ ਦਾ ਸਕ੍ਰਿਪਟਡ ਹੋ ਨਹੀਂ ਸਕਦਾ ਕਿਉਂਕਿ ਛੇ ਸੱਤ ਕਾਮੇਡੀਅਨ ਬੈਠੇ ਨੇ, ਉਹ ਆਲ ਆਫ ਅ ਸਡਨ ਕੁਝ ਵੀ ਬੋਲ ਦਿੰਦੇ ਨੇ ਕਿਸੇ ਚੀਜ਼ ਨਾਲ ਰਿਲੇਟਡ। ਬੇਸਿਕਲੀ ਉਹਨਾਂ ਦਾ ਟਾਰਗੇਟ ਹੁੰਦਾ ਜੋ ਉੱਥੇ ਕੰਟੈਸਟ ਕੰਟੈਸਟੈਂਟ ਆਇਆ ਉਹਦੀ ਆਪਾਂ ਬੇਇੱਜ਼ਤੀ ਉਹ ਕਰਨੀ ਹੈ, ਜਿਹਦੇ ਜੋ ਕਿ ਜ਼ਿਆਦਾ ਅੱਜ ਦੀ ਡੇਟ 'ਚ ਆਪਾਂ ਦੇਖਿਆ ਜਾਵੇ ਨਾ, ਕੰਟਰੋਵਰਸ਼ੀਅਲ ਚੀਜ਼ਾਂ ਕਿਉਂ ਜ਼ਿਆਦਾ ਵਿਕਦੀਆਂ? ਕਿਉਂਕਿ ਉਹ ਬੇਇੱਜ਼ਤੀ ਵਾਲਾ ਹੀ ਕੰਮ ਹੁੰਦਾ, ਉਹ ਬੇਇੱਜ਼ਤੀ ਉਹ ਵਿਕ ਰਹੀ ਹੁੰਦੀ ਹੈ ਸਾਰੀ। ਸੋ ਉਹਨਾਂ ਦਾ ਕੰਮ ਹੀ ਸਿਰਫ ਇੱਕ ਇਹ ਸੀਗਾ ਕਿ ਜਿਹੜਾ ਕੰਟੈਸਟੈਂਟ ਆਉਂਦਾ ਉਹਦੀ ਬੇਇੱਜ਼ਤੀ ਕਰਨੀ ਹੈ, ਤਾਂ ਉਹਦੇ ਵਿੱਚ ਉਹਦਾ ਅਸਲੀ ਚਿਹਰਾ ਬਾਹਰ ਆ ਗਿਆ ਕਿਉਂਕਿ ਉੱਥੇ ਇੰਨਾ ਸਕ੍ਰਿਪਟਡ ਹੈ ਨਹੀਂ ਸੀਗਾ, ਜਿਵੇਂ ਜੋ ਉਸਦੇ ਮੂੰਹ 'ਚ ਆਇਆ ਉਹ ਬੋਲ ਗਿਆ। ਉੱਥੋਂ ਨਾ ਇਸ ਤੋਂ ਇਹ ਇਸ ਚੀਜ਼ ਸਮਝ ਆਉਂਦੀ ਹੈ ਕਿ ਆਪਾਂ ਨੇ ਸੋਸ਼ਲ ਮੀਡੀਆ ਨੂੰ ਇਸ ਤਰ੍ਹਾਂ ਫੋਲੋ ਨਹੀਂ ਕਰਨਾ ਹੈ ਅੱਖਾਂ ਮੀਚ ਕੇ ਬਲਾਈਂਡਲੀ। ਲੋਕ ਬਹੁਤ ਕੁਝ ਫੇਕ ਕਰਦੇ ਨੇ। ਮੇਰਾ ਸਿਰਫ ਇੱਕ ਇਹ ਵੀਡੀਓ ਬਣਾਉਣ ਦਾ ਪਰਪਸ ਰਣਬੀਰ ਅਲਾਹਾਬਾਦੀਆ ਨੂੰ ਬੁਰਾ ਕਰ ਕਹਿਣਾ ਜਾਂ ਉਸਦੇ ਉਹ ਜੋ ਕੀਤਾ ਉਹਨੇ ਉਹ ਕੰਟੈਂਟ ਨੂੰ ਬੁਰਾ ਕਹਿਣਾ, ਇਹ ਸਾਰਾ ਕੁਝ ਤਾਂ ਆਲਰੇਡੀ ਸਾਰੇ ਕਿਤੇ ਚੈਨਲਸ ਤੇ ਐਵਰੀਵੇਅਰ ਸਾਰਾ ਕੁਝ ਇਹੀ ਕੁਝ ਚੱਲ ਰਿਹਾ ਹੈ। ਮੀਨਸ ਇਸ ਟਾਈਮ ਤਾਂ ਇਹ ਹੌਟ ਸਟ੍ਰੀਮਿੰਗ। ਮੇਰਾ ਸਿਰਫ ਪਰਪਸ ਇਹ ਹੈ ਕਿ ਜੋ ਤੁਹਾਨੂੰ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਕੀ ਉਹ ਸੱਚ ਹੈ? ਹੁਣ ਹੋਇਆ ਕੀ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ। ਮੇਰਾ ਇੱਕ ਬਹੁਤ ਹੀ ਕਲੋਜ਼ ਫਰੈਂਡ ਹੈ ਜੋ ਇੱਕ ਕੋਈ ਸਰਕਾਰੀ ਅਦਾਰੇ 'ਚ ਕੰਮ ਕਰਦਾ, ਜਿੱਥੇ ਉਹਨੂੰ ਸੋਸ਼ਲ ਮੀਡੀਆ ਤੇ ਰਹਿਣ ਦੀ ਆਜ਼ਾਦੀ ਨਹੀਂ ਹੈ। Can you imagine ਕਿ ਉਹ ਉਹ ਆਪਣਾ ਇੱਕ ਛੋਟਾ ਮੋਟਾ ਇੰਸਟਾ ਚੈਨਲ ਜਾਂ ਫੇਸਬੁੱਕ ਚੈਨਲ ਵੀ ਚਲਾ ਰਿਹਾ ਹੈ, ਜਿਸ ਤੇ ਉਹਨੇ ਟੋਟਲੀ ਆਪਣਾ ਨਾਮ ਚੇਂਜ ਕੀਤਾ ਹੋਇਆ ਹੈ। ਉਹ ਮੀਨਸ ਤੁਸੀਂ ਦੇਖੋ ਕਿ ਉਹ ਇੱਕ ਰਿਲੀਜਨ ਦਾ ਹੋ ਕੇ ਦੂਸਰੇ ਰਿਲੀਜਨ ਦਾ ਨਾਮ ਰੱਖ ਕੇ ਉਸ ਤੇ ਓਪਨਲੀ ਚੱਲ ਰਿਹਾ ਹੈ। ਤੁਸੀਂ ਇਹ ਦੇਖੋ ਵੀ ਜਿਹੜਾ ਬੰਦਾ ਆਪਣਾ ਨਾਮ ਫੇਕ ਪਾ ਕੇ ਇੱਕ ਇਮੇਜ ਬਿਲਡ ਕਰ ਰਿਹਾ ਹੈ ਆਪਣੀ ਇੰਸਟਾ ਤੇ, ਤਾਂ ਉਹ ਉਹ ਕੀ ਉਹ ਬੰਦਾ ਉਹ ਬੰਦਾ ਕੀ ਕਿਸੇ ਨੂੰ ਕੋਈ ਸੱਚਾ ਕੰਟੈਂਟ ਜਿਹੜਾ ਟਰਸਟਵਰਦੀ ਕੰਟੈਂਟ ਦੇ ਪਾਊਗਾ? ਔਰ ਲੋਕ ਉਸ ਨੂੰ ਫੋਲੋ ਕਰ ਰਹੇ ਨੇ ਕਿ ਉਹਦਾ ਉਹ ਨਾਮ ਹੈ, ਉਹਦਾ ਐਕਚੁਅਲ ਨਾਮ ਕਿਸੇ ਨੂੰ ਨਹੀਂ ਪਤਾ। ਈਵਨ ਅਸੀਂ, ਸਾਨੂੰ ਨਹੀਂ ਸੀ ਪਤਾ। ਅਸੀਂ ਕਿਤੇ ਇਕੱਠੇ ਗਏ ਤੇ ਜਦੋਂ ਹੋਟਲ 'ਚ ਉਹਨਾਂ ਨੇ ਆਧਾਰ ਕਾਰਡ ਮੰਗੇ ਤਾਂ ਸਾਨੂੰ ਅਸੀਂ ਅਸੀਂ actually actually I'm a biker, ਤੇ ਅਸੀਂ ਕਿਤੇ ਘੁੰਮਣ ਗਏ। ਅਸੀਂ ਜਦੋਂ ਹੋਟਲ ਚੈੱਕ ਇਨ ਕੀਤਾ ਤਾਂ ਸਾਰਿਆਂ ਨੇ ਆਪਣੇ ਆਪਣੇ ਆਧਾਰ ਉਹਨਾਂ ਨੂੰ ਦੇ ਦਿੱਤੇ। ਤੇ ਜਦੋਂ ਉਹਨਾਂ ਨੇ ਸਾਨੂੰ ਰਿਟਰਨ ਕੀਤੇ ਤਾਂ ਹੋਇਆ ਕੀ ਕਿ ਉਹ ਛੇ ਸੱਤ ਜਾਣੇ ਸੀਗੇ, ਅਸੀਂ ਛੇ ਸੱਤ ਦੇ ਆਧਾਰ ਕਾਰਡ ਇੱਕੋ ਹੀ ਪਰਸਨ ਸਾਡਾ ਦੋਸਤ ਸੀ, ਉਹਨੇ ਕਲੈਕਟ ਕਰ ਲਏ। ਜਦੋਂ ਅਸੀਂ ਵੰਡਣ ਲੱਗੇ, ਸਾਨੂੰ ਉਸ ਟਾਈਮ ਪਤਾ ਲੱਗਿਆ ਕਿ ਵੀ ਹਿਸ ਨੇਮ is this. ਤਾਂ ਦੇਖੋ, ਇੱਕ ਬੰਦਾ ਇਹ ਪੂਰਾ ਆਪਣਾ ਨਾਮ, ਆਪਣੀ ਇਮੇਜ ਫੇਕ ਬਣਾ ਕੇ ਕੁਝ ਵੀ ਕ੍ਰੀਏਟ ਕਰ ਰਿਹਾ। ਤਾਂ ਆਪਾਂ ਇਸ ਚੀਜ਼ ਨੂੰ ਕਿਉਂ ਆਪਾਂ ਮੰਨ ਲੈਂਦੇ ਹਾਂ ਕਿ ਜੋ ਬੰਦਾ ਦਿਖਾ ਰਿਹਾ ਹੈ, ਜੋ ਤੁਹਾਨੂੰ ਇਸ ਕੈਮਰਾ ਔਨ ਕੈਮਰਾ ਜੋ ਬੋਲ ਰਿਹਾ, ਉਹ ਉਦਾਂ ਦਾ ਨਹੀਂ ਹੈ, ਦੇ ਪੀਪਲ are fake. Even ਅੱਜ ਦੀ ਡੇਟ 'ਚ ਤਾਂ ਘਰਾਂ 'ਚ, ਫੈਮਿਲੀਜ਼ 'ਚ ਬੰਦੇ ਫੇਕ ਹੁੰਦੇ ਨੇ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸੋਸ਼ਲ ਮੀਡੀਆ ਇਕੱਲਾ ਵਰਦਾਨ ਨਾ ਮੰਨੋ, ਸੋਸ਼ਲ ਮੀਡੀਆ ਆਪਣੇ ਆਪ 'ਚ ਇੱਕ ਬੜਾ ਵੱਡਾ ਅਭਿਸ਼ਾਪ ਹੈ। ਸੋ ਇਸ ਲਈ ਇਹ ਨਹੀਂ ਹੈ ਕਿ ਆਪਾਂ ਸੋਸ਼ਲ ਮੀਡੀਆ ਨੂੰ ਕ੍ਰਿਟਿਸਾਈਜ਼ ਕਰੀਏ ਜਾਂ ਕਿਸੇ ਇੱਕ ਬੰਦੇ ਨੂੰ ਫੜ ਕੇ ਆਪਾਂ ਨੂੰ ਕ੍ਰਿਟਿਸਾਈਜ਼ ਕਰੀ ਜਾਈਏ। ਹਾਲਾਂਕਿ ਉਹ ਉਹੇ ਜਿਹੇ ਸ਼ਖਸ ਇੱਕ ਇੱਕ ਕ੍ਰਿਟਿਸਿਜ਼ਮ ਦੇ ਪਾਤਰ ਨੇ ਔਰ ਉਹ ਡਿਜ਼ਰਵ ਕਰਦੇ ਨੇ ਕਿ ਉਹ ਬੁਰੀ ਤਰ੍ਹਾਂ ਕ੍ਰਿਟਿਸਾਈਜ਼ ਕੀਤੇ ਜਾਣ, ਤਾਂ ਕਿ ਉਦਾਂ ਦੀਆਂ ਗਲਤੀਆਂ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਜਾਂ ਆਉਣ ਵਾਲੇ ਕੰਟੈਂਟ ਕ੍ਰੀਏਟਰ ਨੇ, ਉਹ ਨਾ ਕਰਨ। ਹੁਣ ਨਾ ਇਹ ਇਹਨੂੰ ਮੈਂ ਕੋਰਿਲੇਟ ਕਰੂੰਗਾ, ਜਿਵੇਂ ਹੁਣ ਉਹ ਰਣਵੀਰ ਅਲਾਹਾਬਾਦੀਆ ਨੇ ਜੋ ਕੀਤਾ ਕਿ ਇੱਕ ਤਰ੍ਹਾਂ ਨਾਲ ਇੱਕ ਇਮੇਜ ਬਿਲਡ ਕਰ ਰਿਹਾ ਹੈ, ਆਹ ਕਰਕੇ ਮੂੰਹ ਉੱਪਰ ਨੂੰ ਕਰਕੇ ਬੋਲ ਰਿਹਾ ਹੈ, ਬੜਾ ਹੀ ਇੰਟੈਲੈਕਟ ਸ਼ੋ ਕਰ ਰਿਹਾ ਹੈ, ਹਨਾ। ਅੰਦਰੋਂ ਜਦੋਂ ਜਿੱਥੇ ਇੱਕਦਮ ਪ੍ਰੌਮਪਟ ਰਿਐਕਸ਼ਨ ਆਣੇ ਸੀ, ਉੱਥੇ ਕੁਝ ਹੋਰ ਹੀ ਨਿਕਲਿਆ ਆ। ਇਸੇ ਤਰ੍ਹਾਂ ਥੋੜਾ ਜਿਹਾ ਕੋਰਿਲੇਸ਼ਨ ਇਹ ਆਪਾਂ ਨੂੰ ਨਹੀਂ ਲੱਗਦਾ ਵੀ ਆਪਾਂ ਇੱਕ ਤਰ੍ਹਾਂ ਨਾਲ ਇੱਕ ਜਿਵੇਂ ਭੇਡ ਚਾਲ ਪਿੱਛੇ ਪੈ ਜਾਂਦੇ ਹੁੰਦੇ, ਜਿਵੇਂ ਬਹੁਤ ਸਾਰੇ ਬਾਬੇ ਅੱਜ ਜੇਲ੍ਹਾਂ 'ਚ ਨੇ, ਆਪਾਂ ਸਿਰਫ ਇੱਕ ਇਹ ਦੇਖ ਕੇ ਕਿ ਹਾਂਜੀ ਸਾਰੇ ਜਾਣੇ ਉਹਨਾਂ ਨੂੰ ਮੰਨ ਰਹੇ ਨੇ, ਆਪਾਂ ਵੀ ਉਹਨਾਂ ਦੇ ਪੈਰਾਂ 'ਚ ਲਿਟਣ ਲੱਗ ਜਾਂਦੇ, ਜਾਂ ਆਪਾਂ ਉਹਨਾਂ ਦੀ ਲੈਂਗੁਏਜ ਤੋਂ ਆਪਾਂ ਇੰਨੇ ਇੰਪ੍ਰੈਸ ਹੋ ਜਾਂਦੇ ਹਾਂ, ਜਾਂ ਉਹਨਾਂ ਦੀਆਂ ਸਾਹਾਂ ਦੀਆਂ ਆਵਾਜ਼ਾਂ ਜਿਹੜੀਆਂ ਕੱਢ ਕੇ ਉਹ ਬੋਲਦੇ ਹੁੰਦੇ ਨੇ ਇੰਪ੍ਰੈਸ ਕਰਨ ਲਈ, ਧਾਰਮਿਕ ਸ਼ੋਅ ਕਰਨ ਲਈ, ਕਿ ਆਪਾਂ ਉਹਨਾਂ 'ਚ ਇੰਨੇ ਇਨਵੋਲਵ ਹੋ ਜਾਂਦੇ ਹਾਂ। ਕੀ ਆਪਾਂ ਨੂੰ ਇਸ ਚੀਜ਼ ਤੇ ਸੋਚਣ ਦੀ ਲੋੜ ਨਹੀਂ ਹੈ ਕਿ ਆਪਾਂ ਹੋਰ ਕਿੰਨੀ ਦੇਰ ਇਦਾਂ ਦੇ ਬੰਦਿਆਂ ਦੇ ਮਗਰ ਲੱਗ ਕੇ ਮੂਰਖ ਬਣਦੇ ਰਵਾਂਗੇ? ਇਹ ਲੋਕ ਜਿਹੜੇ ਨੇ, they are beyond from reality. ਇਹ ਇੱਕ ਆਮ ਹਿਊਮਨ ਬੀਇੰਗ ਨੇ, ਇਹ ਉਸੇ ਤਰ੍ਹਾਂ ਰਿਐਕਟ ਕਰਦੇ ਨੇ ਜਿੱਦਾਂ ਕਿ ਇੱਕ ਕਾਮਨ ਹਿਊਮਨ ਬੀਇੰਗਸ ਕਰਦੇ ਨੇ। ਇਸ ਤਰ੍ਹਾਂ ਦਾ ਇਹ ਸ਼ੋਅ ਸੀਗਾ, ਇਸ 'ਚ ਐਂ ਹੁੰਦਾ ਜਿਵੇਂ ਹੋਸਟਲ 'ਚ ਬੱਚੇ ਜਾਂ ਮੁੰਡੇ ਜਾਂ ਕੁੜੀਆਂ ਆਪੋ ਆਪਣੇ ਹੋਸਟਲ 'ਚ ਬੈਠੇ ਗੱਲਾਂ ਕਰਦੇ ਹੁੰਦੇ ਨੇ। ਇਹ ਇਹ ਉਸ ਤੋਂ ਵੀ ਮਤਲਬ ਲੋ ਲੈਵਲ ਤੱਕ ਆਪਾਂ ਸ਼ੋਅ ਕਹਾਂਗੇ ਇਹਨੂੰ। ਉਸ ਤਰ੍ਹਾਂ ਹੀ ਇਹਨਾਂ ਨੇ ਉਹੀ ਰਿਐਕਸ਼ਨ ਦਿੱਤਾ ਜਦੋਂ ਇਹ ਆਪਣੇ ਉਸ ਗਰੁੱਪ 'ਚ ਸੀਗੇ। ਇਹ ਇਹਨਾਂ ਨੇ ਜੋ ਰਿਐਕਸ਼ਨ ਦਿੱਤਾ, ਜੋ ਇਹਨਾਂ ਦੀ ਮੈਂਟੈਲਿਟੀ ਸੀ, ਉਹ ਸੇਮ ਹੀ ਰਹੀ। ਉਹ ਕਾਲਜ ਤੋਂ ਜਾਂ ਇੱਕ ਇੱਕ ਬੇਸਿਕ ਜੋ ਇਹਨਾਂ ਦੀ ਐਕਚੁਅਲ ਲਾਈਫ ਸਟਾਈਲ ਹੈ ਜਾਂ ਜੋ ਇਹਨਾਂ ਦੀ ਐਕਚੁਅਲ ਥਿੰਕਿੰਗ ਸੀ, ਉਹਨੇ ਉਹਨੂੰ ਪੂਰੀ ਤਰ੍ਹਾਂ ਦਰਸਾਤਾ। ਸੇਮ is the case, ਜਿਵੇਂ ਆਪਾਂ ਹੁਣ ਇਹਨੂੰ ਬਾਬਿਆਂ ਨਾਲ ਜੇ ਜੋੜੀਏ ਤਾਂ ਬਾਬਿਆਂ ਦਾ ਵੀ ਤਾਂ ਇਹੀ ਕੰਮ ਹੈ ਨਾ, ਜੋ ਐਕਚੁਅਲ 'ਚ ਹੈਗੇ ਨੇ ਉਹ ਉਦਾਂ ਦੇ ਉਹਨਾਂ ਦੇ ਕੇਸ ਬਣ ਗਏ, ਬਟ ਸਟਿਲ ਇੱਕ ਜਿਹੜੀ ਉਹਨਾਂ ਨੇ ਇਮੇਜ ਬਿਲਡਿੰਗ ਕੀਤੀ ਸੀ, ਉਹਦੇ ਕਰਕੇ ਉਹਨਾਂ ਦੇ ਫੋਲੋਅਰਸ, ਉਹਨਾਂ ਦੇ ਅਨੁਆਈ ਉਵੇਂ ਹੀ ਤੁਰੇ ਫਿਰਦੇ ਨੇ ਉਹਨਾਂ ਦੇ ਪਿੱਛੇ। ਸੇਮ is the case ਇੱਥੇ ਬੀਅਰ ਬਾਈਸੈਪਸ, ਆਪਾਂ ਉਹਨੂੰ ਅੰਨ੍ਹੇਵਾਹ ਫੋਲੋ ਕਰਨ ਲੱਗੇ ਕਿ ਹਾਂਜੀ ਇਹ ਤਾਂ ਬਹੁਤ ਸਹੀ ਹੈ ਜਾਂ ਜੋ ਵੀ ਕਰ ਰਿਹਾ ਹੈ। ਸੋ ਜੇ ਤੁਹਾਨੂੰ ਤੋਂ ਇੱਕ ਤਰ੍ਹਾਂ ਨਾਲ ਫੇਮ ਮਿਲਦਾ, ਤੁਹਾਡੀ ਕੋਈ ਤੁਹਾਨੂੰ ਰੱਬ ਨੇ ਇੱਕ ਨਿਆਮਤ ਬਖਸ਼ੀ ਤੇ ਜਿਹਦੇ ਜਿਹਦੇ ਤਹਿਤ ਤੁਹਾਨੂੰ ਇੰਨਾ ਨਾਮ, ਇੰਨਾ ਤੁਹਾਡਾ ਤੁਹਾਡੇ ਕੋਲ ਪੈਸਾ ਵੀ ਆਇਆ ਉਸ ਉਸੇ ਥਰੂ, ਤਾਂ ਤੁਸੀਂ ਇਹ ਮੰਨ ਕੇ ਚੱਲੋ ਕਿ ਤਾਂ ਕੀ ਇਹ ਤੁਹਾਡੀ ਰਿਸਪੌਂਸਿਬਿਲਿਟੀ ਨਹੀਂ ਬਣਦੀ ਕਿ ਤੁਸੀਂ ਇੱਕ ਚੰਗਾ ਸਮਾਜ ਸਿਰਜਣ 'ਚ ਤੁਸੀਂ ਸਪੋਰਟ ਕਰੋ? ਤੁਸੀਂ ਆਉਣ ਵਾਲੀਆਂ ਜਨਰੇਸ਼ਨ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ 'ਚ ਕਿ ਅਸੀਂ ਐਕਚੁਅਲ ਜਿਸ ਤਰ੍ਹਾਂ ਦੇ ਹਾਂ, ਅਸੀਂ ਬਣਦੇ ਇਸ ਤਰ੍ਹਾਂ? ਕੀ ਤੁਸੀਂ ਸਮਝਦੇ ਹੋ ਕਿ ਇਹ ਸਪਲਿਟ ਪਰਸਨੈਲਿਟੀ ਹੈ? ਮੈਨੂੰ ਨਹੀਂ ਲੱਗਦਾ ਸਪਲਿਟ ਪਰਸਨੈਲਿਟੀ ਹੈ, ਇਹ ਇੱਕ ਇੱਕ ਤਰ੍ਹਾਂ ਨਾਲ ਧੋਖਾਧੜੀ ਹੈ। ਉਹ ਸ਼ਖਸ ਜਿਸ ਨੇ ਜੋ ਕਿ ਇੱਕ ਹਾਈਲੀ ਸਪਿਰਿਚੁਅਲ ਆਪਣੇ ਆਪ ਦੀ ਇਮੇਜ ਪ੍ਰੋਜੈਕਟ ਕਰਦਾ ਰਿਹਾ, ਉਹਨੇ ਉਹਦੀ ਅਸਲੀਅਤ ਬਾਹਰ ਆ ਗਈ। ਐਕਚੁਅਲੀ ਦਿੱਕਤ ਕੀ ਹੈ, ਜਦੋਂ ਇੱਕ ਇੱਕ ਬਹੁਤ ਯੰਗ ਏਜ 'ਚ ਤੁਹਾਡੇ ਕੋਲ ਐਕਸੈਸਿਵ ਮਨੀ, ਐਕਸੈਸਿਵ ਪਾਵਰ ਆ ਜੇ, ਕਿਉਂਕਿ ਦੇਖੋ ਹੁਣ ਮਿਨਿਸਟਰਾਂ ਨਾਲ ਉੱਠਣਾ ਬੈਠਣਾ ਹੋ ਗਿਆ, ਤਾਂ ਬੰਦੇ ਨੂੰ ਇੱਕ ਡਾਇਲੌਗ ਨਹੀਂ ਸੀਗਾ ਉਸ 'ਚ, ਹਮਕੋ ਲੱਗਤਾ ਹੈ ਅਪੁਨ ਹੀ ਭਗਵਾਨ ਹੈ। ਇੱਕ ਨੈਟਫਲਿਕਸ ਦੀ ਸੀਰੀਜ਼ 'ਚ ਇੱਕ ਡਾਇਲੌਗ ਸੀਗਾ, ਅਪੁਨ ਕੋ ਲੱਗਤਾ ਹੈ ਅਪੁਨ ਹੀ ਭਗਵਾਨ ਹੈ। ਹੁਣ ਇਹ ਲੋਕ ਉਸ ਲੈਵਲ ਤੱਕ ਪਹੁੰਚ ਜਾਂਦੇ ਨੇ ਕਿ ਇਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਅਸੀਂ ਹੀ ਰੱਬ ਆ। ਸੋ ਇਸ ਤਰ੍ਹਾਂ ਦੇ ਸਪੋਇਲਡ ਬ੍ਰੈਟਸ ਜਿਹੜੇ ਆਪਣੇ ਸ਼ੋਜ਼ ਜਾਂ ਆਪਣੇ ਕੋਈ ਪ੍ਰੋਗਰਾਮਸ ਦਿੰਦੇ ਨੇ, ਪਤਾ ਨਹੀਂ ਮੈਨੂੰ ਇਸ ਇਸ 'ਚ ਮੈਂ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ ਕਿ ਆਪਾਂ ਨੂੰ ਖੁਦ ਨੂੰ ਅਵੇਅਰਨੈਸ ਚਾਹੀਦੀ ਹੈ ਕਿ ਇਹ ਲੋਕ ਸਾਡੇ ਆਉਣ ਵਾਲੇ ਫਿਊਚਰ ਨੂੰ ਖਰਾਬ ਕਰ ਰਹੇ ਨੇ, ਸਾਡੇ ਆਉਣ ਵਾਲੀਆਂ ਨਸਲਾਂ ਨੂੰ ਗਲਤ ਸੇਧ ਦੇ ਰਹੇ ਨੇ। ਸੋ ਸਾਨੂੰ ਇਹ ਚੀਜ਼ਾਂ ਦੇ ਅਗੇਂਸਟ ਈਦਰ ਮੂਵਮੈਂਟ ਚਲਾਉਣੀ ਚਾਹੀਦੀ ਹੈ ਕਿ ਏ ਆਈ ਬੇਸਡ ਹੀ ਸੈਂਸਰਸ਼ਿਪ ਹੋਵੇ ਤੇ ਸਿਰਫ ਉਹ ਕੰਟੈਂਟ ਹੀ ਆਵੇ ਜੋ ਇੱਕ ਅੱਛੇ ਸਮਾਜ ਦੀ ਸਿਰਜਣਾ ਕਰ ਸਕੇ। ਇਹ ਸਿਰਫ ਉਹਨਾਂ ਲਈ ਹੈ ਜੋ ਇੱਕ ਦਰਸ਼ਕ ਨੇ। ਈਵਨ ਮੈਂ ਆਪਣੇ ਕੰਟੈਂਟ ਕ੍ਰੀਏਟਰ ਭਰਾਵਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਅਸੀਂ ਕੁਝ ਐਗਜ਼ਾਮਪਲ ਸੈੱਟ ਕਰੀਏ, ਇੰਸਟੈਡ ਆਫ ਅਸੀਂ ਸਿਰਫ ਵਿਊਜ਼ ਦੇ ਪਿੱਛੇ ਪਾਗਲ ਹੋ ਕੇ ਜਾਂ ਵਿਊਜ਼ ਤੋਂ ਜਨਰੇਟ ਹੋਣ ਵਾਲੀ ਇਨਕਮ ਦੇ ਪਿੱਛੇ ਪਾਗਲ ਹੋ ਕੇ ਅਸੀਂ ਅੰਨ੍ਹੇਵਾਹ ਕੁਝ ਵੀ ਕੰਟੈਂਟ ਨੂੰ ਕ੍ਰੀਏਟ ਕਰਕੇ ਨਾ ਸੁੱਟਦੇ ਰਹੀਏ। ਇਹੋ ਜਿਹੇ ਲੋਕ ਜਿਨ੍ਹਾਂ ਦੇ ਹਾਥੀ ਵਾਂਗੂ ਖਾਣ ਦੇ ਦੰਦ ਹੋਰ ਤੇ ਦਿਖਾਣ ਦੇ ਹੋਰ ਨੇ, ਉਹਨਾਂ ਨੂੰ ਆਪਾਂ ਅਵੋਇਡ ਕਰੀਏ। ਹੁਣ ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ ਜੀ, ਮੈਂ ਤੁਹਾਡਾ ਦੋਸਤ ਗੁਰਜੋਤ। ਜਲਦੀ ਇੱਕ ਨਵੀਂ ਵੀਡੀਓ ਨਾਲ ਫਿਰ ਤੋਂ ਹਾਜ਼ਰ ਹੋਵਾਂਗੇ। ਪਲੀਜ਼ ਸਾਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਨੂੰ ਹੌਸਲਾ ਮਿਲੇ ਸਾਨੂੰ ਕਿ ਅਸੀਂ ਤੁਹਾਡੇ ਲਈ ਹੋਰ ਵਧੀਆ ਵਧੀਆ ਕੰਟੈਂਟ ਕ੍ਰੀਏਟ ਕਰ ਸਕੀਏ। ਧੰਨਵਾਦ।